ਟੇਸ਼ਲ ਮਰਡਰ ਕੇਸ ਹੈਗਾ ਜੀ ਮੰਡੀ ਗੁਬਿੰਦਗੜ ਦੇ ਵਿੱਚ ਜਿਹਦੇ ਵਿੱਚ ਇੱਕ ਬੰਦੇ ਨੇ ਆਪਣੇ ਸਕੇ ਭਰਾ ਨੂੰ ਆਪਣੇ ਸਕੇ ਵੱਡੇ ਭਰਾ ਨੂੰ ਮਰਡਰ ਕਰ ਦਿੱਤਾ ਸੀਗਾ ਇਹਦੇ ਵਿੱਚ 162 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਇਹ 25 ਅਗਸਤ ਦਾ ਮਾਮਲਾ ਸੀਗਾ ਜਦੋਂ ਇਹ ਪਛਾਣਿਆ ਗਿਆ ਸੀਗਾ ਤੇ ਇਸ ਕੇਸ ਦੇ ਵਿੱਚ ਮੰਡੀਗੜ ਮੰਡੀ ਗੁਬਿੰਦਗੜ ਪੁਲਿਸ ਡੀਐਸਪੀ ਮੰਡੀ ਗੁਬਿੰਦਗੜ ਅਤੇ ਐਸਐਚਓ ਮੰਡੀ ਗੁਬਿੰਦਗੜ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਦੇ ਵਿੱਚ ਜਿਹੜਾ ਕਿਊਬ ਸੀਗਾ ਉਹਨੂੰ ਦਿੱਲੀ ਆਨੰਦ ਵਿਹਾਰ ਤੋਂ ਅਰੈਸਟ ਕੀਤਾ ਤੇ ਉਸ ਦੇ ਨਾਲ ਹੀ ਇਸ ਕੇਸ ਨੂੰ ਟ੍ਰੇਸ ਕੀਤਾ ਜੋ ਦੋਨੋਂ ਭਰਾ ਸੀਗੇ ਇਥੇ ਦੀਨਾ ਗੁਪਤਾ ਨਾਮ ਦੀ ਮਹਿਲਾ ਨੇ ਅਜਨਾਲੀ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਸੀਗੇ ਜਿਹੜੇ ਮ੍ਰਿਤਕ ਨੇ ਇਸ ਕੇਸ ਦੇ ਵਿੱਚ ਲਲਨ RAM ਉਹ ਉਮਰ ਦੇ ਵਿੱਚ ਵੱਡੇ ਸੀ ਅਤੇ ਉਹ ਤਕਰੀਬਨ 12 ਸਾਲ ਤੋਂ ਇੱਥੇ ਰਹਿ ਰਹੇ ਸੀਗੇ ਜਿਹੜੇ ਇਹਦੇ ਵਿੱਚ ਇਸ ਕੇਸ ਤੇ ਦੋਸ਼ੀ ਨੇ ਗੌਰਵ ਕੁਮਾਰ ਉਹ ਛੋਟੀ ਛੋਟੇ ਉਮਰ ਦੇ ਸੀਗੇ ਨਾ ਤੇ ਆਪਸ ਦੇ ਵਿੱਚ ਇਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਸੀਗਾ ਕਿ ਛੋਕੜ ਇਹਨਾਂ ਦੋਵਾਂ ਭਰਾਵਾਂ ਦਾ ਪੂਰਨੀਆਂ ਬਿਹਾਰ ਦਾ ਤੇ ਇਸ ਦੇ ਨਾਲ ਹੀ ਇਹ ਜਿਹੜਾ ਕੇਸ ਹੈਗਾ ਇਹ ਟ੍ਰੇਸ ਕਰਕੇ ਜਿਹੜਾ ਵੈਪਨ ਆਫ ਸਾਲਟ ਹੈ ਜੋ ਕਿ ਇਸ ਕੇਸ ਦੇ ਵਿੱਚ ਇੱਕ ਤਵਾ ਉਹਨੂੰ ਰਿਕਵਰ ਕੀਤਾ ਜਾਏਗਾ ਤੇ ਇਸ ਦੇ ਨਾਲ ਹੀ ਇਸ ਕਿਸ ਦਾ ਇਸ ਜੋ ਦੋਸ਼ੀ ਦਾ ਰਿਮਾਂਡ ਲੈ ਕੇ ਇਸ ਕੇਸ ਦਾ ਚੱਲਾਂ ਦਿੱਤਾ ਜਾਵੇ ਮਾਰੇ ਕਿੰਨਾ ਪਤਾ ਲੱਗੇ ਕਿਸ ਕਿਸ ਨੂੰ ਅ ਜਿਸ ਜੋ ਸ਼ਾਮ ਦੀ ਇਹ ਵਾਰਦਾਤ ਹੈ ਜੀ ਉਸ ਦਿਨ ਦੋਨੋਂ ਸ਼ਰਾਬੀ ਹਾਲਤ ਦੇ ਵਿੱਚ ਸੀਗੇ ਤੇ ਜਿਹੜਾ ਤਵੇ ਦਾ ਤੇਜ਼ ਦਾ ਹਿੱਸਾ ਹੁੰਦਾ ਉਹ ਉਸ ਦੇ ਨਾਲ ਵਾਰ ਕੀਤਾ ਗਿਆ ਸੀਗਾ ਟੀ ਸ਼ਰਟ ਤੇ ਵਾਰ ਕੀਤਾ ਗਿਆ ਸੀਗਾ ਜੋ ਕਿ ਘਾਤਕ ਸਾਬਤ ਹੋਇਆ ਜਿਹਦੇ ਕਰਕੇ ਇਹਨਾਂ ਦੀ ਮੌਤ ਹੋ ਗਈ ਕੀ ਕਾਰਨ ਇਹਨਾਂ ਲੜਾਈ ਦੀ ਇਹਨਾਂ ਦਾ ਪ੍ਰਾਪਰਟੀ ਦਾ ਵਿਵਾਦ ਸੀਗਾ ਜੀ ਆਪਸ ਦੇ ਵਿੱਚ ਕਹਾ ਸੁਣੀ ਹੋਗੀ ਪ੍ਰਾਪਰਟੀ ਦੇ ਵਿਵਾਦ ਨੂੰ ਲੈ ਕੇ ਤੇ ਉਦੋਂ ਜਿਹੜਾ ਜਿਹੜਾ ਛੋਟਾ ਭਰਾ ਸੀ ਉਹਨੇ ਇਸ ਮਰਡਰ ਨੂੰ ਇਜ਼ਾਮ ਦਿੱਤਾ